ਜਿਹੜਾ ਗੁਰਮਤਿ ਜੜੀ ਉਹ ਖਾਲਸਾ ਪੰਥ ਆ ਸਿੱਖ ਸੰਗਤ ਹੈ ਜੋ ਘੜਿਆ ਇਸ ਗੁਰਸਿੱਖ ਗੁਰੂ ਨੇ ਗੁਰਮਤਿ ਨੇ ਉਹ ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਸ਼ਤ ਹੈ ਜੇ ਖਾਲਸਾ ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਸ਼ਤ ਨਹੀਂ ਹੈ ਮੁਲੇਸ਼ ਖਾਲਸਾ ਦੋ ਪ੍ਰਕਾਰ ਦਾ ਖਾਲਸਾ ਹੈ ਇੱਕ ਤਤ ਖਾਲਸਾ ਸੀ ਇੱਕ ਮਲੇਸ਼ ਖਾਲਸਾ ਸੀ ਮਲੇਸ਼ ਖਾਲਸਾ ਤਾਂ ਉਹ ਜਿਹੜਾ ਕਹਿੰਦਾ ਮੈਂ ਰਾਜ ਕਰਨਾ ਹੈ ਜਿਹੜਾ ਖਾਲਸਾ ਉਹ ਕਹਿੰਦਾ ਵੀ ਰਾਜਤਾ ਕਰੇ ਕੋਈ ਅਸੀਂ ਤਾਂ ਸਿਰਫ ਪ੍ਰੇਸ਼ ਲੱਖਾਂਗੇ ਵੀ ਰਾਜ ਅਸੀਂ ਧਰਮ ਦਾ ਹੀ ਚਾਹੋਨੇ ਆ ਧਰਮ ਤੋਂ ਥੱਲੇ ਮਨੁੱਖੀ ਅਧਿਕਾਰਾਂ ਦੀ ਦੱਕਾਣ ਰਾਜਾ ਨਹੀਂ ਕਰ ਸਕਦਾ ਰਾਜੇ ਦੇ ਔਰ ਪਰਜਾ ਦੇ ਵਿਚਾਲੇ ਖਾਲਸਾ ਹੈ ਫੌਜ ਪਰਮੇਸ਼ਰ ਦਾ ਹੁਕਮ ਮੰਨਣਾ ਹੈ ਤੇ ਪਰਮੇਸ਼ਰ ਗੁਰਬਾਣੀ ਪਰਮੇਸ਼ਰ ਦਾ ਹੁਕਮ ਹੀ ਹੈ ਬੇਦਬਾਨੀ ਹੈ ਹਕਕ ਦੇ ਹਸਾਬ ਨਾਲ ਰਾਜ ਹੋਣਾ ਚਾਹੀਦਾ ਕਰੇ ਕੋਈ ਜੇ ਨਹੀਂ ਕਰੂਗਾ ਫਿਰ ਅਸੀਂ ਜਿਵੇਂ ਵੀ ਹੋਊ ਸਮਝਾ ਕੇ ਪਹਿਲਾਂ ਤਾਂ ਉਹਨੂੰ ਸਮਝਾ ਕੇ ਜੇ ਨਾਮੰਨੇ ਫੇਰ ਉਹ ਦੋ ਤਰੀਕੇ ਵੀ ਹੈ ਜਿਹੜੇ ਤਰੀਕੇ ਨਾਲ ਵੀ ਮੰਨੇ ਉਹ ਬਗਲ ਕਰਾਂ ਸਲਾਹ ਕਰਕੇ ਆਖ ਨਹੀਂ ਸੰਗਤ ਨਾਲ ਸਲਾਹ ਕਰਕੇ ਜੇ ਸੰਗਤ ਇਕੱਠੀ ਹੋਵੇ ਤਾਂ ਉਹਨੂੰ ਕੀ ਅਧਿਕਾਰਾਂ ਦੀ ਅਵੇਲਣ ਦਾ ਸਵਾਲ ਈ ਪੈਦਾ ਹੁੰਦਾ ਪਹਿਲੀ ਗੱਲ ਇਹ ਹੈ ਇਮਾਨਦਾਰ ਬੇਈਮਾਨ ਦਾਜਾ ਜਦ ਹੁੰਦਾ ਜਦ ਪਰਜਾ ਦਾ ਬਹੁਤਾ ਵੱਡਾ ਹਿੱਸਾ ਬੇਈਮਾਨ ਹੋ ਜਾਂਦਾ ਆਪਣੇ ਅੰਦਰ ਝਾਕ ਕੇ ਦੇਖੀ ਹੁਣ ਆਪ ਗੁਰੂਆਂ ਨੇ ਪੀਰਾਂ ਨੇ ਫਕੀਰਾਂ ਨੇ ਧਾਰਮਿਕ ਬੰਦਿਆਂ ਨੇ ਪਬਲਿਕ ਵਾਸਤੇ ਸੰਗਤ ਵਾਸਤੇ ਆਪਣਾ ਜੀਵਨ ਲਾਇਆ ਤੇ ਦੁੱਖ ਵੀ ਚਲੇ ਕੁਰਬਾਨੀਆਂ ਵੀ ਕੀਤੀਆਂ ਕਾਲੇ ਵਾਸਤੇ ਤੇ ਨੈਤਿਕਤਾ ਪਬਲਿਕ ਦੇ ਵਿੱਚ ਆਪ ਪਬਲਿਕ ਸੁખી ਬਸੇ ਪਬਲਿਕ ਸੁખી ਤਾਂ ਬਸ ਉਹ ਜੇ ਇਮਾਨਦਾਰ ਹੋਊਗੀ ਜੇ ਪਬਲਿਕ ਬੇਈਮਾਨ ਹੋ ਰਾ ਆਪਸ ਵਿੱਚ ਹੀ ਲੜ ਕੇ ਮਰੂ ਉਹਦੇ ਵਿੱਚੋਂ ਉਹ ਬੇਈਮਾਨ ਰਾਜਕ ਤਕਤਰ ਕਰਨ ਨਹੀਂਗੇ ਤੁਹਾਨੂੰ ਜਾਂ ਦੋ ਚਿੜੀਆਂ ਲੜਦੀਆਂ ਨੇ ਨਾ ਡਿੱਪੈਣ ਗਿਆ ਨੇ ਤੇ ਬਿੱਲਾ ਦੋਹਾ ਤੇ ਛਾਪਾ ਮਾਰ ਕੇ ਦੋਹਾਂ ਨੂੰ ਨਾ ਫੜ ਲੈਂਦਾ ਜਾਨਵਰਾਂ ਜਿਹੀ ਨਹੀਂ ਬੁੱਧੀ ਹੈ ਅਸੀਂ ਤਾਂ ਆਦਮੀ ਆ ਧਿਆਨ ਆਪਾਂ ਨੂੰ ਆਪਣਾ ਆਪ ਠੀਕ ਕਰਨ ਦਾ ਹੈ ਬਾਕੀ ਤਾਂ ਜੋਗੀ ਜਿੱਤੀ ਹੋ ਪਈ ਹੈ ਅਸੀਂ ਗੁਰੂਆਂ ਪੀਰਾਂ ਦੀ ਗੱਲ ਨੂੰ ਕਿਉਂ ਨਹੀਂ ਮੰਨਦੇ ਜਿਹੜੀ ਤਾਂ ਸਾਡੇ ਹੀ ਫਾਇਦੇ 'ਚ ਹੈ ਸਾਡਾ ਜੀਵਨ ਦਾ ਕਾਰਨ ਕੀ ਹੈ ਸਾਨੂੰ ਚਾਹੇ ਨਾ ਪਤਾ ਹੋਵੇ ਪਰ ਗੁਰਬਾਣੀ ਕਹਿੰਦੀ ਹੈ ਪਰਾਣੇ ਤੂੰ ਆਇਓ ਲਾਹਾ ਲੈਣ ਕੁਛ ਲਾਹਾ ਲੈਣ ਵਾਸਤੇ ਆਇਆ ਜੋ ਚੀਜ਼ ਲਾਹਾ ਹੁੰਦਾ ਜਿਹੜਾ ਨਾਲ ਲੈ ਕੇ ਜਾਣਾ ਕੰਮੀ ਕੀ ਹੈ ਬਵੇਕ ਦੀ ਘਾਟ ਆ ਸਾਡੇ ਚ ਬਵੇਕ ਪੂਰਾ ਹੈ ਸਹੀ ਬਵੇਕ ਉਹ ਪਰ ਪੂਰਾ ਨਹੀਂ ਹੈ ਬਵੇਕ ਪੂਰਾ ਕਰਨਾ ਹੈ ਹੋਇਆ ਸੀ ਆਪਣਾ ਇਹ ਤਾਂ ਕੋਈ ਪੜਾਈ ਹੋ ਨਹੀਂ ਕਰਾ ਰਿਹਾ ਨਾ ਇਹ ਉਹ ਉੱਥੇ ਵੀ ਕਿਹਾ ਸੀ ਉਹਨਾਂ ਜਿਹੜਾ ਮੈਂ ਭਈ ਜਿਹੜਾ ਤੁਸੀਂ ਇਹ ਪੜਾਈ ਛੱਡਤੀ ਧਰਮ ਦੀ ਰਾਜੇ ਨੇ ਇੱਥੇ ਹੀ ਬਦਮਾਸ਼ੀ ਹੈ ਰਾਜੇ ਦੀ ਨੀਅਤ ਇਹ ਮਰ ਰਾਇ ਦਾ ਮੈਂ ਸਾ ਇੱਕ ਕਿਤਾਬ ਹੀ ਲਿਖਿਆ ਹੂ ਮਰ ਰਾਜੇ ਤੇ ਸਾਰੇ ਧਰਮਾਂ ਤੋਂ ਲਖਾਈਆ ਉਹਨਾਂ ਨੇ ਛਾਪੀ ਹੈ ਉਹ 'ਚ ਮੇਰਾ ਵੀ ਲੇਖ ਹੈ ਆਪਣੇ ਬੇਦ ਵੱਲੋਂ ਇਹ ਕਿਹਾ ਵੱਲੋਂ ਮੈਂ じゃ ਬਈ ਮੈਨੂੰ ਇਹ ਦੱਸੋ ਵੀ ਹੁਣ ਰਾਈਟਰ ਹੂੰ ਖਤਰਾ ਕੀ ਤੂੰ ਹਿਮੰਤ ơi ਖਤਰਾ ਤੈਨੂੰ بچਾਵੇ ਕੌਣ ਫਿਰ ਇਹ ਥੋੜਾ ਪਾਗਲ ਬਣਾ ਵਿਦਵਾਨ ਆਦਾ ਵਿਦਵਾਨ ਕੋਲ ਤਾਂ ਬਵੇਕ ਹੁੰਦਾ ਨਹੀਂ ਪੂਰਾ ਬੁੱਧਵਾਨ ਕੋਲ ਬਵੇਕ ਹੁੰਦਾ ਉਹ ਗਰੀਬ ਜਿਹੜੇ ਉਦਾਸ ਵਰਗੇ ਤੇ ਕਬੀਰ ਵਰਗੇ ਤੇ ਉਹ ਉਥੇ ਬਵੇਕੀ ਉਹਨਾਂ ਦੀ ਗੱਲ ਸਾਨੂੰ ਇਹ ਤਾਂ ਸਮਝ ਨਹੀਂ ਆਉਂਦੀ ਆ ਸਾਨੂੰ ਉਹ ਸੂਠ ਨਹੀਂ ਕਰਦੀ ਅਸੀਂ ਉਹਨੂੰ ਮੰਨਦੇ ਨਹੀਂ ਪਰ ਉਹਨੂੰ ਨਹੀਂ ਮੰਨਣਾ ਵੇ ਭਾਈ ਜੇ ਧਰਮ ਦੀ ਗੱਲ ਨੂੰ ਕਹਿੰਦਾ ਦੁੱਖੇ ਦੁੱਖ ਨੇ ਦੁੱਖ ਨੇ ਸਾਡੇ ਆਪਣੀ ਗਲਤੀ ਨਾਲ ਆਪਣੀ ਗਲਤੀ ਸੁਧਾਲ ਲਈਏ ਕੋਈ ਫਿਰ ਸੁੱਖੇ ਹੀ ਸੁੱਖ ਨੇ ਸੁਖਪੰਨ ਆਮ ਮੇਰਾ ਨਾਮ ਸੁਖਪੰਨ ਨਹੀਂ ਹੈ ਮੇਰਾ ਨਾਮ ਮੇਰਾ ਬਵੇਕ ਹੈ ਨਾਮ ਹੁੰਦਾ ਗਿਆਨ ਜਿਹੜਾ ਮੇਰਾ ਗਿਆਨ ਹੈ ਉਹ ਮੇਰੇ ਜਿਹੜਾ ਤੇਰਾ ਪਰਮੇਸ਼ਰ ਦਾ ਗਿਆਨ ਹੈ ਉਹ ਤੇਰਾ ਬਵੇਕ ਹੈ ਤੇਰੇ ਬਵੇਕ ਦੇ ਵਿੱਚ ਸੁਖ ਹੈ ਮੇਰੇ ਵਾਲੇ ਬਵੇਕ ਤਾਂ ਮੈਂ ਕੀ ਕਰ ਸਕਦਾ ਸੀ ਮੈਂ ਤਾਂ ਉਲਝ ਸਕਦਾ ਸੀ ਉਲਝਿਆ ਹੋਇਆ ਸਾਰੀ ਦੁਨੀਆ ਉਲਝੀ ਹੋਈ ਹੈ ਉਲਝਣ ਚ ਫਸੇ ਹੋ ਨਾ ਕਬੀਰ ਵੀ ਕਹਿੰਦਾ ਕਹਿੰਦਾ ਝੱਜਾ ਉਲਜੀ ਸੁਣ ਜਣੇ ਜਾਣੇ ਇਹ ਦੁਨੀਆ ਦੀ ਬੁੱਧ ਉਲਜੀ ਹੋਈ ਹੈ ਸੁਣਣ ਨਹੀਂ ਜਾਣਦੀ ਸੁਣ ਜੋ ਕਹਨ ਪੂਰਨ ਬਵੇਕ ਉਹ ਕਿੱਥੇ ਹੈ ਸੱਤ ਪੁਰਖ ਪੂਰਨ ਬਿਵੇਕ ਸੱਤ ਪੁਰਖ ਹੈ ਉਹ ਪੂਰਨ ਬਿਵੇਕ ਹੈ ਭਾਈ ਸਮਝੀਏ ਉਹਨੂੰ ਮੰਨੀਏ ਜੇ ਸਮਝ ਰਹੇ ਨੇ ਫਿਰ ਅਸੀਂ ਮੰਨਦੇ ਨਹੀਂ ਗੱਲ ਮੰਨਨੇ ਤੇ ਬਣਨੀ ਹੈ ਨਾ ਪੜ੍ਹੇ ਤੇ ਬਣਨੀ ਹੈ ਪੜ੍ਹਨ ਨੂੰ ਬਾਣੀ ਪਹਿਲੀ ਸਟੇਜ ਤੇ ਅਸੀਂ ਕਹਿੰਨੇ ਵਾਲੀ ਪੜ੍ਹੋ ਜਬ ਪੜੀ ਜਾਂ ਨੇਪਾਲ ਫੇਰ ਕੇ ਨੇਪੜ ਪੜ ਪੜ ਗੱਡੀ ਲੱਤੀਏ ਨਹੀਂ ਨੈਰਾ ਪੜਣਾ ਹੀ ਨਹੀਂ ਹੈ ਪੜਣਾ ਨਹੀਂ ਗੱਲ ਵੜਨੀ ਫੇਰ ਕਹਿੰਦਾ ਮੰਨੇ ਪੜ ਫੇਰ ਸੁਣੀਏ ਪਹਿਲਾਂ ਸੁਣੀਏ ਚਲੋ ਹਨ ਪੜਦਾ ਸੁਣੂਗਾ ਪੜੂਗਾ ਵਿਚਾਰਾ ਕਿੱਥੋਂ ਫੇਰ ਕਹਿੰਦੇ ਪੜੇ ਸੁਣੇ ਕਿਆ ਹੋਈ ਜਸਹਜਣ ਮਿਲਿਆ ਸੋਈ ਜੇ ਤੇਰਾ ਮਨੇ ਨਹੀਂ ਟਿਕਿਆ ਪੜੇ ਸੁਣੇ ਦਾ ਉਹ ਵੀ ਕੱਟਦਾ ਪੜਨੂ ਕੇ ਹਾਲ ਸੁਣਨ ਨੂੰ ਕਿਹਦਾ ਫਿਕਰ ਆਦੀ ਕੇ ਤੂੰ ਮੰਨਦਾ ਦੀ ਫਿਰ ਉਹ ਦੋਤੇ ਗਾਹਾਂ ਹੋਰ ਚਲੇ ਗਏ ਮੰਨਦਾ ਤਾਂ ਹੈ 100% ਨਹੀਂ ਮੰਨਦਾ ਫਿਰ ਉਹ ਦੋ ਗਾਹ ਕੀ ਹੈ ਉਹ ਦੋ ਗਾਹ ਹੈ ਆਚਰਣ ਜੇ ਤੇਰਾ ਆਚਰਣ ਨਹੀਂ ਨਵਦਲਿਆ ਫਿਰ ਗੱਲਾਂ ਹੀ ਨੇ ਗੱਲ ਹੀ ਅਸੀਂ ਚੰਗੀਆਂ ਆਚਾਰੀ ਬੁਰੀਆਂ ਆਚਰਣ ਜਾਂ ਸਾਡੇ ਕਮੀ ਆ ਗੱਲਾਂ ਬਾਤਾਂ ਮੂੰਹ ਜੀ ਗਿਆਨ ਸਾਨੂੰ ਸਾਰਾ ਹੀ ਹੈ ਗਿਆਨ ਤਾਂ ਸਾਰਾ ਹੀ ਹੈ ਆਚਰਣ ਪ੍ਰੈਕਟੀਕਲ ਇਸ ਕਰਕੇ ਪ੍ਰੈਕਟੀਕਲ ਜੀਵਨ ਜਿਹੜਾ ਹੈਗਾ ਉਤੇ ਬਿਰਾਂ ਗੱਲ ਨਹੀਂ ਬਣਨੀ ਅਸੀਂ ਪ੍ਰੈਕਟੀਕਲ ਚਾਹੇ ਫੇਲ ਹੋਏ ਉਤੇ ਕਮੀ ਹੈ ਸਾਡੇ ਚ ਬਹੁਤ ਸਾਰੇ ਨੇ ਨੇੜੇ ਹੀ ਨੇ ਬਹੁਤ ਦੁਨੀਆ ਇਹੜੇ ਹੀ ਨੇ ਹੁਣ ਬਸੇਰੇ ਨੇ ਆਪਾਂ ਕੰਮ ਨਹੀਂ ਹੈਗੇ ਸਿਰਫ ਇਕੱਠੇ ਹੋਣ ਦੀ ਗੱਲ ਹੈ ਪਟਾ ਆਊਗਾ ਹਉਣ ਵਾਲਾ ਹੀ ਹੈ ਆਪਾਂ ਚੜੀਏ ਆਪਣੀ ਆਪਣੀ ਜਿਹੜੀ ਆਉਣ ਵਾਲੀ ਹੈ ਨਾ ਤੋਂ ਖਹਿੜਤ ਜਮੇ ਛਡੋਣਾ ਹੈ ਇਹ ਜਾਵੇ ਹੈ ਅਜਿਹੇ ਗਵਰਨਰ ਜੋ ਦੇ ਅਜ਼ਾਦਾਨ ਸਾਰੇ ਜਮੇ ਨੇ ਬਿਊਰੋਕਰੇਸੀ ਸਾਰੇ ਜਮੇ ਨੇ ਹੋੜੇ ਜਾਨੀ ਛੱਡ ਕੇ ਸਾਡੇ ਨਹੀਂ ਮਰਦਾ ਚੰਗੇ ਵੀ ਨੇ ਉਹਨਾਂ ਚੰਗਿਆਂ ਨੂੰ ਛੱਡ ਕੇ ਬਾਕੀ ਜੰਮ ਇਹਨਾਂ ਦੇ ਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ ਜਿਹੜਾ ਸਾਡਾ ਸਿਸਟਮ ਸੀ ਨਾ ਰਾਜ ਪ੍ਰਬੰਧ ਦਾ ਆਪਣਾ ਉਹ ਅਸੀਂ ਬਦਲ ਲਿਆ ਗਲਤੀ ਕੀਤੀ ਸਾਡਾ ਇੰਡੀਆ ਦਾ ਭਾਰਤ ਦਾ ਨਹੀਂ ਐਸੇ ਤੋਂ ਇਹ ਸ਼ੈਤਾਨ ਦਾ ਜਿਹੜਾ ਸਾਡੇ ਤੇ ਰਾਜ ਕਰਨਾ ਚਾਹੇ ਇਹ ਤੋਂ ਆਪਾਂ ਖੜੇ ਛੜੇ ਰਹਿਣਾ ਜਦ ਸਿਆਣੇ ਬੈਠਣਗੇ ਨਾ ਆਪੇ ਹੋ ਜਾਊਗਾ ਠੀਕ ਸਭ ਕੁਝ ਗ੍ਰੰਥਾਂ ਸਭ ਕੁਝ ਲਿਖਿਆ ਹੋਇਆ ਹੈ ਰਾਜ ਅਜਦਾ ਰਾਜ ਰਗੂ ਦਾ ਰਾਜ ਦਸ਼ਮ ਪਾਸ਼ਾ ਨੇ ਲਿਖਿਆ ਸਾਨੂੰ ਲਿਖ ਕੇ ਦੇ ਕੇ ਐ ਤਰੀਕੇ ਨਾਲ ਰਾਜ ਕਰਦੇ ਹੋ ਭਾਈ ਵਧੀਆ ਹੋ ਜਾਊਗਾ ਹੋਰ ਰਗੂ ਘਤਰ ਇੱਕ ਗੱਲ ਤਾਂ ਪਰ ਸਾਰਿਆਂ ਨੂੰ ਪਤਾ ਨਾ ਰਗੂ ਕੂਲ ਰੀਤੀ ਸਦਾ ਚੱਲੀ ਆ ਪ੍ਰਾਣ ਜਾਏ ਪਰ ਬਚਨ ਨਾ ਜਾਈ ਜੋ ਬੈਦਾ ਕਰਤਾ ਫਵਲ ਨੂੰ ਪ੍ਰਾਣ ਜਾ ਸਕਦੇ ਨੇ ਬੈਦੇ ਤੋਂ ਨਹੀਂ ਬਾਪੇ ਰਾਜਾ ਠੀਕ ਹੈ ਕਰਨੀ ਆ ਕਥਨੀ ਦੀ ਜਿਹਦੇ ਫਰਕ ਨਹੀਂ ਉਹ ਬੰਦੇ ਨੂੰ ਰਾਜ ਦੇ ਦੋ ਬਸ ਫੇਰ ਨਾ ਕੋਈ ਅਫਸਰ ਜਥਾ ਰਾਜਾ ਤਥਾ ਪਰਜਾ ਪਰਜਾ ਨੂੰ ਅਫਸਰਾਂ ਨੂੰ ਆਪੇ ਠੀਕ ਹੋਣਾ ਪੈ ਜੂਗਾ ਉਹੇ ਜਾਂ ਕੋਈ ਬੰਦਾ ਲੱਭ ਲੋ ਲੱਪਣੂ ਬਥੇਰੇ ਨੇ ਥੋੜੇ ਨਹੀਂ ਹੈਗੇ ਬਥੇਰੇ ਨੇ ਪਰ ਉਹਨਾਂ ਨੇ ਜੇ ਭੈਣ ਸਾਹਿਬ ਕਹਿੰਦੇ ਨਾ ਉਹਨਾਂ ਨੇ ਕਿਹਾ ਵੀ ਬਾਬਾ ਸਾਨੂੰ ਬਖਸ਼ੋ ਬਈ ਤੁਸੀਂ ਗੱਲ ਰੋਜ ਆਪ ਔਖ ਹੈ ਸਭ ਤੋਂ ਬੁਰਾ ਬੜਨਾ ਪੈਂਦਾ ਮੂੰਹ ਤੇ ਗੱਲ ਕਰਕੇ ਤੋਂ ਬਹੁਤੀ ਗੱਲ ਸਹਤ ਰਸਾ ਸਹਰੇ ਤੇ ਗੰਡ ਜਿੱਦਣ ਅਸੀਂ ਆ ਗਏ ਨਾ ਆਪਣੇ ਗੁਰੂ 피ਰਾਂ ਦੇ ਬਚਨਾਂ ਦੇ ਉੱਤੇ ਖੜ ਕੇ ਸਾਰੇ ਮਸਲੇ ਹੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ